ਸਤਿਕਾਰਯੋਗ ਸਾਥੀਓ, ਮੈਂ ਕਾਮਰੇਡ ਸੰਤੋਖ ਸਿੰਘ ਬਿਲਗਾ, ਸੂਬਾ ਕਮੇਟੀ ਮੈਂਬਰ, ਜਮਹੂਰੀ ਕਿਸਾਨ ਸਭਾ ਪੰਜਾਬ। ਮੇਰੇ ਨਾਲ ਕੁਲਵੰਤ ਸਿੰਘ ਖਹਿਰਾ, ਜ਼ਿਲ੍ਹਾ ਸਕੱਤਰ ਮੰਡ ਬੇਟ ਆਬਾਦਕਾਰ ਸੰਘਰਸ਼ ਕਮੇਟੀ। ਅੱਜ ਅਸੀਂ ਦਰਿਆ ਦੇ ਅੰਦਰ ਕੁਲਵੰਤ ਸਿੰਘ ਖਹਿਰੇ ਦੇ ਗ੍ਰਹਿ ਵਿਖੇ ਆਏ ਹਾਂ। ਸਾਰੇ ਸਾਥੀ ਇੱਥੇ ਇਕੱਠੇ ਹੋਏ ਹੋ ਆ। ਬਹੁਤ ਲੋਕ ਇੱਕ ਤਾਂ ਇਹ ਅਫਵਾਹਾਂ ਉਡਾ ਰਹੇ ਆ ਵੀ ਕਦੇ ਦਰਿਆ ਦਾ ਬੰਨ੍ਹ ਟੁੱਟ ਗਿਆ ਜੀ, ਕਦੇ ਆਹ ਹੋ ਗਿਆ ਜੀ, ਕਦੇ ਉਹ ਹੋ ਗਿਆ ਜੀ। ਇੱਕ ਤਾਂ ਅਸੀਂ ਆਪਣੀ ਗੱਡੀ ਲੈ ਕੇ ਇਹਨਾਂ ਦੇ ਘਰ ਆਏ ਆ। ਇਹ ਗੱਲ ਠੀਕ ਆ ਵੀ ਹਾਲਤ ਹਜੇ ਫਿਲਹਾਲ ਨਾਜ਼ੁਕ ਬਣੀ ਹੋਆ, ਪਰ ਬੰਨ੍ਹ ਟੁੱਟਣ ਵਾਲੀ ਕੋਈ ਇਦਾਂ ਦੀ ਗੱਲ ਹੈ ਨਹੀਂ। ਪਰ ਫੇਰ ਵੀ ਜਿਹੜੇ ਲੋਕ ਇਹ ਆਪਣਾ ਸੰਤਾਪ ਭੋਗ ਰਹੇ ਆ, ਆਪਣੇ ਇਹਨਾਂ ਦੇ ਬੱਚੇ, ਇਹਨਾਂ ਦੀ ਮਸ਼ੀਨਰੀ, ਇਹਨਾਂ ਦੇ ਪਸ਼ੂ ਕਦੇ ਬੰਨ੍ਹ ਤੇ ਲੈ ਕੇ ਜਾਂਦੇ ਆ, ਕਦੇ ਅੰਦਰ ਲੈ ਕੇ ਆਉਂਦੇ ਆ। ਬਿਜਲੀ ਬੋਰਡ ਨੇ ਇਹਨਾਂ ਦੇ ਕਨੈਕਸ਼ਨ ਕੱਟੇ ਹੋਏ ਆ। ਇੱਥੇ ਰਾਤ ਨੂੰ ਨਾ ਪੱਖਾ, ਨਾ ਇਹਨਾਂ ਦੇ ਕੋਈ ਮੋਬਾਈਲ ਚਾਰਜ ਕਰਨ ਦਾ ਪ੍ਰਬੰਧ, ਤੇ ਨਾ ਜਿਹੜੇ ਇਹ ਲੋਕ ਆ ਇਹਨਾਂ ਦਾ ਕੋਈ ਬੈਟਰੀ ਵਗੈਰਾ ਚਾਰਜ ਕਰਨ ਦਾ ਪ੍ਰਬੰਧ। ਪਰ ਫੇਰ ਵੀ ਮੈਂ ਕਹਿੰਦਾ ਧੰਨ ਦੇ ਲੋਕ ਆ ਜਿਹੜੇ ਇਸ ਸਿਚੁਏਸ਼ਨ ਦੇ ਨਾਲ ਇਹ ਟੈਕਲ ਕਰ ਰਹੇ ਆ। ਪਰ ਮੈਂ ਇਹ ਗੱਲ ਕਹਿਣਾ ਵੀ ਪੰਜਾਬ ਦੀ ਸਰਕਾਰ ਨੂੰ ਆਹ ਉਦਾਂ ਨੁਕਤਾਚੀਨੀ ਕਰਨ ਦੇ ਦਿਨ ਨਹੀਂ ਹੈ, ਕਿਉਂਕਿ ਸੰਗੋਵਾਲ ਦੇ ਲਾਗੇ ਇੱਕ ਬੰਨ੍ਹ ਟੁੱਟਣ ਦੀ ਸੰਭਾਵਨਾ ਹਜੇ ਵੀ ਬਣੀ ਹੋਈ ਆ, ਕਿਉਂਕਿ ਅੱਜ ਵੀ ਭਾਖੜਾ ਮੈਨੇਜਮੈਂਟ ਬੋਰਡ ਵੱਲੋਂ ਲੱਗਦਾ ਇਹ ਆ ਵੀ ਹਦਾਇਤਾਂ ਆ ਰਹੀਆਂ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਵੱਲੋਂ ਬਈ ਹੋ ਸਕਦਾ ਪਾਣੀ ਉੱਥੋਂ ਹੋਰ ਛੱਡਿਆ ਜਾਵੇ ਡੈਮ ਤੋਂ, ਕਿਉਂਕਿ ਪਿੱਛੋਂ ਪਹਾੜ ਦੇ ਵਿੱਚ ਮੀਂਹ ਪੈ ਰਿਹਾ ਤਾਂ ਪੱਧਰ ਵਧ ਰਿਹਾ। ਪਰ ਫੇਰ ਵੀ ਮੈਂ ਸਲੂਟ ਕਰਦਾ ਇਹਨਾਂ ਲੋਕਾਂ ਨੂੰ ਵੀ ਇਸ ਹਾਲਤਾਂ ਦੇ ਵਿੱਚ ਕਿੱਦਾਂ ਆਪਣੇ ਪਰਿਵਾਰ, ਆਪਣੇ ਬੱਚੇ, ਆਪਣੀ ਮਸ਼ੀਨਰੀ, ਆਪਣੇ ਪਸ਼ੂ ਇਹ ਕਿੱਦਾਂ ਸੰਭਾਲ ਕੇ ਹੌਸਲੇ ਨਾਲ ਬੈਠੇ ਆ। ਅਸੀਂ ਪੰਜਾਬ ਦੀ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਬਈ ਠੀਕ ਆ ਵੀ ਉਹ ਪਰਲਾ ਪਾਸਾ ਪਠਾਨਕੋਟ ਤੋਂ ਲੈ ਕੇ ਫਿਰੋਜ਼ਪੁਰ ਤੱਕ ਬਹੁਤ ਨੁਕਸਾਨ ਹੋਇਆ। ਅਖਬਾਰਾਂ 'ਚ ਖਬਰਾਂ ਆਉਂਦੀਆਂ, ਘੱਟੋ ਘੱਟ 13, 14, 1500 ਪਿੰਡ ਪਾਣੀ ਦੇ ਵਿੱਚ ਡੁੱਬੇ ਹੋਏ ਆ। ਘੱਟੋ ਘੱਟ 3.5, 4 ਲੱਖ ਏਕੜ ਜ਼ਮੀਨ ਜਿਹੜੀ ਆ ਉਹ ਪਾਣੀ 'ਚ ਡੁੱਬ ਚੁੱਕੀ ਆ। ਪਰ ਫੇਰ ਵੀ ਸਤਲੁਜ ਦਰਿਆ ਦੇ ਕੰਢੇ ਬੈਠੇ ਲੋਕਾਂ ਦਾ, ਖਾਸ ਤੌਰ ਤੇ ਜਲੰਧਰ ਤੋਂ ਜਿਹੜਾ ਜਲੰਧਰ ਵਾਲੀ ਸਾਈਡ ਆ, ਇੱਧਰ ਧਿਆਨ ਦੇਣਾ ਚਾਹੀਦਾ। ਤੇ ਇਹਨਾਂ ਦੀ ਜਿਹੜੇ ਚਾਹੇ ਇਹਨਾਂ ਦਾ ਹਲਕਾ ਲੁਧਿਆਣੇ 'ਚ ਪੈਂਦਾ, ਉੱਥੇ ਦੇ ਐਮਐਲਏ ਸਾਹਿਬ ਨੂੰ ਵੀ, ਤੇ ਚਾਹੇ ਸਾਡੇ ਜਿਹੜੀ ਇੱਧਰ ਤਲਵਣ ਸਾਈਡ ਆ, ਉੱਥੇ ਦੀ ਹਲਕਾ ਵਿਧਾਇਕ ਜਿਹੜੀ ਬੀਬੀ ਇੰਦਰਜੀਤ ਕੌਰ ਮਾਨ ਆ, ਉਹ ਆਪਣੇ ਤੌਰ ਤੇ ਪੂਰੀ ਕੋਸ਼ਿਸ਼ ਕਰ ਰਹੀ ਆ। ਪਰ ਫਿਰ ਵੀ ਅਸੀਂ ਇਹ ਕਹਿੰਦੇ ਆ ਵੀ ਇਹ ਕੋਸ਼ਿਸ਼ਾਂ ਵੀ ਕਾਫੀ ਨਹੀਂ। ਅੱਜ ਜੋ ਹਾਲਾਤ ਬਣੇ ਪਏ ਆ, ਸਰਕਾਰ ਨੂੰ ਇਹਨਾਂ ਦੇ, ਕਿਉਂਕਿ ਇਹਨਾਂ ਨੂੰ ਮੁਆਵਜ਼ਾ ਕੀ ਮਿਲਦਾ ਖਰਾਬੀ ਤੋਂ ਬਾਅਦ ਦੀਆਂ ਗੱਲਾਂ, ਪਰ ਅੱਜ ਦੇ ਮੌਜੂਦਾ ਸਮੇਂ ਦੇ ਮੁਤਾਬਕ ਇਹਨਾਂ ਦੀ ਬਾਂਹ ਫੜਨੀ ਚਾਹੀਦੀ ਆ, ਇਹਨਾਂ ਦੀ ਜਾਨ ਤੇ ਮਾਲ ਦੀ ਰਾਖੀ ਕਰਨੀ ਚਾਹੀਦੀ ਆ। ਧੰਨਵਾਦ ਜੀ।